ਇਸੇ ਸਮੁੱਚੇ ਜ਼ਿਲ੍ਹਾ ਫਤਿਹਗੜ ਸਾਹਿਬ ਦੇ ਖਾਸ ਤੌਰ ਤੇ ਸਰਹੰਦ ਸ਼ਹਿਰ ਦੇ ਇਲਾਕੇ ਦੇ ਸਾਰੇ ਨਿਵਾਸੀ ਜੋ ਗੁਰਨਾਨਕ ਪਾਸ਼ਾ ਦੀ ਧਰਤੀ ਦੇ ਉੱਤੇ ਪਾਣਾ ਵਰਤ ਰਿਹਾ ਉਹਦੇ ਸਬੰਧ ਦੇ ਵਿੱਚ ਸਮੁੱਚੇ ਪੈਣਾ ਭਰਾਵਾਂ ਦੇ ਨਾਲ ਉਹਨਾਂ ਦੇ ਸਹਿਯੋਗ ਦੇਣ ਦੇ ਲਈ ਇਲਾਕਾ ਨਿਵਾਸੀ ਜਿਹੜੀ ਇੱਕ ਰਾਹਤ ਸਮੱਗਰੀ ਉਹਨਾਂ ਦੇ ਘਰੇਲੂ ਸਮਾਨ ਜਾਂ ਜਿਹੜੀਆਂ ਘਰੇਲੂ ਜ਼ਰੂਰੀ ਵਸਤਾਂ ਖਾਣ ਪੀਣ ਵਾਲੀਆਂ ਚਾਹੇ ਪਸ਼ੂਆਂ ਦੇ ਲਈ ਜਿਹੜੀ ਫੀਡ ਵਗੈਰਾ ਉਹ ਸਾਰਾ ਜਿਹੜਾ ਸਮਾਨ ਲੈ ਕੇ ਥੋਂ ਅਸੀਂ ਤਿਲ ਫੁੱਲ ਜਿੰਨੇ ਵੀ ਸਾਡੇ ਚ ਕਿਸੇ ਚ ਵੀ ਜਿੰਨੀ ਕੁ ਸਮਰੱਥਾ ਸਾਰੀ ਸੰਗਤ ਚ ਉਹਨਾਂ ਕ ਅਸੀਂ ਜਿਹੜਾ ਯੋਗਦਾਨ ਪਾਤੇ ਅਸੀਂ ਇੱਥੋਂ ਜਿਹੜੀ ਸੰਗਤ ਸਹਿਯੋਗ ਦੇ ਨਾਲ ਅਸੀਂ ਇੱਥੇ ਅੱਜ ਉਹਨਾਂ ਭੈਣਾ ਭਰਾਵਾਂ ਦੇ ਲਈ ਜਿੰਦ ਦੇਣ ਲਈ ਜਾ ਰਹੇ ਹਾਂ ਸੋ ਮੈਂ ਸਮਝਦਾ ਜਿੱਥੇ ਮੈਂ ਅੱਜ ਸਮੁੱਚੇ ਇਲਾਕਾ ਨਿਵਾਸੀਆਂ ਦਾ ਉਚਿਤੇ ਤੌਰ ਤੇ ਧੰਨਵਾਦ ਕਰਦਾ ਹਾਂ ਉੱਥੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਅੱਗੇ ਤੋਂ ਅਜਿਹੀਆਂ ਜਿਹੜੀਆਂ ਘਟਨਾਵਾਂ ਨਾ ਵਾਪਰਨ ਸਾਰੇ ਪੰਜਾਬ ਦੇ ਵਾਸੀ ਸਮਾਰੇ ਦੇਸ਼ ਦੇ ਵਾਸੀ ਸਾਰੀ ਦੁਨੀਆ ਜਿਹੜੀ ਆ ਹਮੇਸ਼ਾ ਚੜਦੀ ਕਲਾ ਚ ਰਹੇ ਇਹ ਅੱਗੇ ਤੋਂ ਵੀ ਰਾਹਤ ਸਮਗਰੀ ਜਲਦੀ ਲਈ। ਹਾਂ ਅਸੀਂ ਅੱਜ ਅੱਜ ਜਿਹੜਾ ਜਿੰਨਾ ਸਾਡੇ ਕੋਲ ਕਤਰ ਹੋਇਆ ਸਮਾਨ ਸਾਰਾ ਅਸੀਂ ਅੱਜ ਲੈ ਕੇ ਚੱਲੇ ਆਂ। ਔਰ ਅੱਗੇ ਅਸੀਂ ਦੇਖ ਕੇ ਉੱਥੇ ਦੀ ਜਿਹੜਾ ਸਾਰਾ ਜਾਣਕਾਰੀ ਲੈ ਕੇ ਜਿਹੜੀਆਂ-ਜਿਹੜੀਆਂ ਚੀਜ਼ਾਂ ਦੀ ਉੱਥੇ ਜ਼ਰੂਰਤ ਹੋਊਗੀ ਉਸ ਦੇ ਮੁਤਾਬਕ ਅਸੀਂ ਅਗਲਾ ਪ੍ਰੋਗਰਾਮ ਜਿਹੜਾ ਬਣਾ ਕੇ ਫਿਰ ਦੁਬਾਰਾ ਅਸੀਂ ਜਿਹੜਾ ਉਹਨਾਂ ਦੀ ਮਦਦ ਸੇਵਾ ਦੇ ਲਈ ਫਿਰ ਜਿਹੜਾ ਦੁਬਾਰਾ ਜਾਵਾਂਗੇ। ਜੋਰਾਵਰ ਸਿੰਘ ਤਨ ਤਨ ਪੱਪਾ ਪਤੇ ਸਿੰਘ ਤਨ ਤਨ ਮਾਤਾ ਗੁਜਰ ਕੌਰ ਜੀ ਦੀ ਮਹਾਨ ਲਸਾਨੀ ਧਰਤੀ ਤੋਂ ਅੱਜ ਅਸੀਂ ਸਰਦਾਰ ਬਲਜੀਤ ਸਿੰਘ ਕੋਟਾ ਸਾਬਕਾ ਚੇਅਰਮੈਨ ਦੀ ਰਹਿਨੁਮਾਈ ਹੇਠ ਪੰਜਾਬ 'ਚ ਜੋਹਾੜਾ ਨਾਲ ਤਬਾਹੀ ਮਚਾਈ ਹੈ ਅਸੀਂ ਉਹ ਜਿਹੜੇ ਲੋੜਵੰਦ ਲੋਕ ਹੈ ਉਹਨਾਂ ਲਈ ਪੁਟਾ ਸਾਹਿਬ ਦੀ ਅਗਵਾਈ 'ਚ ਇਹ ਆਪਣੇ ਤਿਲ-ਫੁੱਲ ਕਮਾਈ 'ਚੋਂ ਇਕੱਠਾ ਕਰਕੇ ਉਹਨਾਂ ਲਈ ਖਾਣ-ਪੀਣ ਦੀ ਸਮੱਗਰੀ ਲੈ ਕੇ ਅੱਜ ਅਸੀਂ ਜਿੱਥੇ ਵੀ ਸਾਨੂੰ ਲੋੜਵੰਦ ਸੰਗਤ ਮਿਲੇਗੀ ਪੰਜਾਬ 'ਚ ਜਿੱਥੇ-ਜਿੱਥੇ ਫਲੱਡ ਆਏ ਆ ਅਸੀਂ ਉੱਥੇ ਜਾ ਕੇ ਉਹਨਾਂ ਦੀ ਸੇਵਾ ਕਰਾਂਗੇ ਤਾਂ ਅੱਗੇ ਤੋਂ ਵੀ ਸਾਨੂੰ ਬਾਬਾ ਜੀ ਤਨਤਨ ਸਾਹਿਬ ਜੀ ਦੇ ਸਾਡੇ ਦੇ ਮਿਹਰ ਭਰੇ ਹੱਥ ਰੱਖਣ ਤਾਂ ਕਿ ਅਸੀਂ ਸੇਵਾ ਕਰਦੇ ਰਹੀਏ ਅਸੀਂ ਸਮੁੱਚੇ ਜ਼ਿਲ੍ਹਾ ਫਤਿਹਗੜ ਸਾਹਿਬ ਦੇ ਖਾਸ ਤੌਰ ਤੇ ਸਰਹੰਦ ਸ਼ਹਿਰ ਦੇ ਇਲਾਕੇ ਦੇ ਸਾਰੇ ਨਿਵਾਸੀ ਜੋ ਗੁਰਨਾਨਕ ਪਾਸ਼ਾ ਦੀ ਧਰਤੀ ਦੇ ਉੱਤੇ ਪਾਣਾ ਵਰਤ ਰਿਹਾ ਉਹਦੇ ਸਬੰਧ ਦੇ ਵਿੱਚ ਸਮੁੱਚੇ ਪੈਣਾ ਭਰਾਵਾਂ ਦੇ ਨਾਲ ਉਹਨਾਂ ਦੇ ਸਹਿਯੋਗ ਦੇਣ ਦੇ ਲਈ ਇਲਾਕਾ ਨਿਵਾਸੀ ਜਿਹੜੀ ਇੱਕ ਰਾਹਤ ਸਮੱਗਰੀ ਉਹਨਾਂ ਦੇ ਘਰੇਲੂ ਸਮਾਨ ਜਾਂ ਜਿਹੜੀਆਂ ਘਰੇਲੂ ਜ਼ਰੂਰੀ ਵਸਤਾਂ ਖਾਣ ਪੀਣ ਵਾਲੀਆਂ ਚਾਹੇ ਪਸ਼ੂਆਂ ਦੇ ਲਈ ਜਿਹੜੀ ਫੀਡ ਵਗੈਰਾ ਉਹ ਸਾਰਾ ਜਿਹੜਾ ਸਮਾਨ ਲੈ ਕੇ ਇਥੋਂ ਸੀ ਤਿਲ ਫੁੱਲ ਜਿੰਨੇ ਵੀ ਸਾਡੇ ਚ ਕਿਸੇ ਚ ਵੀ ਜਿੰਨੀ ਕੁ ਸਮਰੱਥਾ ਸਾਰੀ ਸੰਗਤ ਚ ਉਹਨਾਂ ਕਾ ਅਸੀਂ ਜਿਹੜਾ ਯੋਗਦਾਨ ਪਾ ਕੇ ਅਸੀਂ ਇਥੋਂ ਜਿਹੜੀ ਸੰਗਤ ਸਹਿਯੋਗ ਦੇ ਨਾਲ ਅਸੀਂ ਇੱਥੇ ਅੱਜ ਉਹਨਾਂ ਭੈਣਾ ਭਰਾਵਾਂ ਦੇ ਲਈ ਜਿੰਦ ਦੇਣ ਲਈ ਜਾ ਰਹੇ ਹਾਂ ਸੋ ਮੈਂ ਸਮਝਦਾ ਜਿੱਥੇ ਮੈਂ ਅੱਜ ਸਮੁੱਚੇ ਇਲਾਕਾ ਨਿਵਾਸੀਆਂ ਦਾ ਉਚੇਚੇ ਤੌਰ ਤੇ ਧੰਨਵਾਦ ਕਰਦਾ ਹਾਂ ਉੱਥੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਅੱਗੇ ਤੋਂ ਅਜਿਹੀਆਂ ਜਿਹੜੀਆਂ ਘਟਨਾਵਾਂ ਨਾ ਵਾਪਰਨ ਸਾਰੇ ਪੰਜਾਬ ਦੇ ਵਾਸੀ ਸਮਾਰੇ ਦੇਸ਼ ਦੇ ਵਾਸੀ ਸਾਰੀ ਦੁਨੀਆ ਜਿਹੜੀ ਆ ਹਮੇਸ਼ਾ ਚੜਦੀ ਕਲਾ ਚ ਰਹੇ ਤੇ ਅੱਗੇ ਤੋਂ ਵੀ ਇਹ ਰਾਹਤ ਸਮਗਰੀ ਜਾਂਦੀ ਰਹੇਗੀ ਹਾਂ ਅਸੀਂ ਅੱਜ ਅੱਜ ਜਿਹੜਾ ਜਿੰਨਾ ਸਾਡੇ ਕੋਲ ਇਕੱਤਰ ਹੋਇਆ ਸਮਾਨ ਸਾਰਾ ਅਸੀਂ ਅੱਜ ਲੈ ਕੇ ਚੱਲੇ ਆਂ ਔਰ ਅੱਗੇ ਅਸੀਂ ਦੇਖ ਕੇ ਉੱਥੇ ਦੀ ਜਿਹੜਾ ਸਾਰਾ ਜਾਣਕਾਰੀ ਲੈ ਕੇ ਜਿਹੜੀਆਂ-ਜਿਹੜੀਆਂ ਚੀਜ਼ਾਂ ਦੀ ਉੱਥੇ ਜ਼ਰੂਰਤ ਹੋਊਗੀ ਉਸ ਦੇ ਮੁਤਾਬਕ ਅਸੀਂ ਅਗਲਾ ਪ੍ਰੋਗਰਾਮ ਜਿਹੜਾ ਬਣਾ ਕੇ ਫੇਰ ਦੁਬਾਰਾ ਅਸੀਂ ਜਿੱਤਾ ਉਹਨਾਂ ਦੀ ਮਦਦ ਸੇਵਾ ਦੇ ਲਈ ਫੇਰ ਜਿਹੜਾ ਦੁਬਾਰਾ ਜਾਵਾਂਗਾ ਜੋਰਾਵਰ ਸਿੰਘ ਤਾਂ ਤੁਹਾਨੂੰ ਪੱਪਾ ਫਤੇ ਸਿੰਘ ਤਾਂ ਤੁਹਾਨੂੰ ਮਾਤਾ ਗੁਜਰਕੌਰ ਜੀ ਦੀ ਮਹਾਨ ਲਸਾਨੀ ਧਰਤੀ ਤੋਂ ਅੱਜ ਅਸੀਂ ਸਰਦਾਰ ਬਲਜੀਤ ਸਿੰਘ ਪੂਟਾ ਸਾਬਕਾ ਚੇਅਰਮੈਨ ਦੀ ਰਹਿਮਾਈ ਹੇਠ ਪੰਜਾਬ 'ਚ ਜੋ ਹੜ੍ਹਾਂ ਨਾਲ ਤਬਾਹੀ ਮਚਾਈ ਹੈ ਅਸੀਂ ਉਹ ਜਿਹੜੇ ਲੋੜਵੰਦ ਲੋਕ ਹੈ ਉਹਨਾਂ ਲਈ ਪੂਟਾ ਸਾਹਿਬ ਦੀ ਅਗਵਾਈ 'ਚ ਇਹ ਆਪਣੇ ਤਿਲ-ਫੁੱਲ ਕਮਾਈ 'ਚ ਇਕੱਠਾ ਕਰਕੇ ਉਹਨਾਂ ਲਈ ਖਾਣ-ਪੀਣ ਦੀ ਸਮੱਗਰੀ ਲੈ ਕੇ ਅੱਜ ਅਸੀਂ ਜਿੱਥੇ ਵੀ ਸਾਨੂੰ ਲੋੜਵੰਦ ਸੰਗਤ ਮਿਲੇਗੀ ਪੰਜਾਬ 'ਚ ਜਿੱਥੇ-ਜਿੱਥੇ ਫਲੱਡ ਆਏ ਆ ਅਸੀਂ ਉੱਥੇ ਜਾ ਕੇ ਉਹਨਾਂ ਦੀ ਸੇਵਾ ਕਰਾਂਗੇ ਤਾ ਅੱਗੇ ਤੋਂ ਵੀ ਸਾਨੂੰ ਬਾਬਾ ਜੀ ਧੰਨ ਧੰਨ ਸਾਹਿਬ ਜੀ ਦੇ ਸਾਡੇ ਦੇ ਮਿਹਰ ਭਰੇ ਹੱਥ ਰੱਖਣ ਤਾਂ ਕਿ ਅਸੀਂ ਸੇਵਾ ਕਰਦੇ ਰਹੀਏ। ਧੰਨ। ਅਸੀਂ ਸਮੁੱਚੇ ਜ਼ਿਲ੍ਹਾ ਫਤਿਹਗੜ ਸਾਹਿਬ ਦੇ ਖਾਸ ਤੌਰ ਤੇ ਸਰਹੰਦ ਸ਼ਹਿਰ ਦੇ ਇਲਾਕੇ ਦੇ ਸਾਰੇ ਨਿਵਾਸੀ ਜੋ ਗੁਰਨਾਨਕ ਪਾਸ਼ਾ ਦੀ ਧਰਤੀ ਦੇ ਉੱਤੇ ਪਾਣਾ ਵਰਤ ਰਿਹਾ ਉਹਦੇ ਸਬੰਧ ਦੇ ਵਿੱਚ ਸਮੁੱਚੇ ਪੈਣਾ ਭਰਾਵਾਂ ਦੇ ਨਾਲ ਉਹਨਾਂ ਦੇ ਸਹਿਯੋਗ ਦੇਣ ਦੇ ਲਈ ਇਲਾਕਾ ਨਿਵਾਸੀ ਜਿਹੜੀ ਇੱਕ ਰਹਾਤ ਸਮੱਗਰੀ ਉਹਨਾਂ ਦੇ ਘਰੇਲੂ ਸਮਾਨ ਜਾ ਜਿਹੜੀਆਂ ਘਰੇਲੂ ਜ਼ਰੂਰੀ ਵਸਤਾਂ ਖਾਣ ਪੀਣ ਵਾਲੀਆਂ ਚਾਹੇ ਪਸ਼ੂਆਂ ਦੇ ਲਈ ਜਿਹੜੀ ਫੀਡ ਵਗੈਰਾ ਉਹ ਸਾਰਾ ਜਿਹੜਾ ਸਮਾਨ ਲੈ ਕੇ ਥੋਂ ਸੀ ਤਿਲ ਫੁੱਲ ਜਿੰਨੇ ਵੀ ਸਾਡੇ ਚ ਕਿਸੇ ਚ ਵੀ ਜਿੰਨੀ ਕੁ ਸਮਰੱਥਾ ਸਾਰੀ ਸੰਗਤ ਚ ਉਹਨਾਂ ਕਾ ਅਸੀਂ ਜਿਹੜਾ ਯੋਗਦਾਨ ਪਾਤੇ ਅਸੀਂ ਇੱਥੋਂ ਜਿਹੜੀ ਸੰਗਤ ਸਹਿਯੋਗ ਦੇ ਨਾਲ ਅਸੀਂ ਇੱਥੇ ਅੱਜ ਉਹਨਾਂ ਭੈਣਾ ਭਰਾਵਾਂ ਦੇ ਲਈ ਜਿੰਨੇ ਦੇਣ ਲਈ ਜਾ ਰਹੇ ਹਾਂ ਸੋ ਮੈਂ ਸਭ ਦਾ ਜਿੱਥੇ ਮੈਂ ਅੱਜ ਸਮੁੱਚੇ ਇਲਾਕਾ ਨਿਵਾਸੀਆਂ ਦਾ ਉਚੇਚੇ ਤੌਰ ਤੇ ਧੰਨਵਾਦ ਕਰਦਾ ਉਥੇ ਪ੍ਰਮਾਤਮਾ ਅੱਗੇ ਅਰਦਾਸ ਕਰਦਿਆਂ ਇੱਗੇ ਤੋਂ ਜਿਹੀਆਂ ਜਿਹੜੀਆਂ ਘਟਨਾਵਾਂ ਨਾ ਵਾਪਰਨ ਸਾਰੇ ਪੰਜਾਬ ਦੇ ਵਾਸੀ ਸਮਾਰੇ ਦੇਸ਼ ਦੇ ਵਾਸੀ ਸਾਰੀ ਦੁਨੀਆ ਜਿਹੜੀ ਆ ਹਮੇਸ਼ਾ ਚੜਦੀ ਕਲਾ ਚ ਰਹੇ ਤੇ ਅੱਗੇ ਤੋਂ ਵੀ ਇਹ ਰਾਹਤ ਸਮਗਰੀ ਜਲਦੀ ਰਹੇ ਹਾਂ ਅਸੀਂ ਅੱਜ ਅੱਜ ਜਿਹੜਾ ਜਿੰਨਾ ਸਾਡੇ ਕੋ ਕੱਤਰ ਹੋਇਆ ਸਮਾਨ ਸਾਰਾ ਅਸੀਂ ਅੱਜ ਲੈ ਕੇ ਚੱਲੇ ਆਂ ਔਰ ਅੱਗੇ ਅਸੀਂ ਦੇਖ ਕੇ ਉੱਥੇ ਦੀ ਜਿਹੜਾ ਸਾਰਾ ਜਾਣਕਾਰੀ ਲੈ ਕੇ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਉੱਥੇ ਜ਼ਰੂਰਤ ਹੋਊਗੀ ਉਸ ਦੇ ਮੁਤਾਬਕ ਅਸੀਂ ਅਗਲਾ ਪ੍ਰੋਗਰਾਮ ਜਿਹੜਾ ਬਣਾ ਕੇ ਫਿਰ ਦੁਬਾਰਾ ਅਸੀਂ ਜਿਹੜਾ ਉਹਨਾਂ ਦੀ ਮਦਦ ਸੇਵਾ ਦੇ ਲਈ ਫੇਰ ਜਿਹੜਾ ਦੁਬਾਰਾ ਜਾਮਾ ਜੋਰਾਵਰ ਸਿੰਘ ਤੰਤਨ ਪਾਪਾ ਫਤੇ ਸਿੰਘ ਤੰਤਨ ਮਾਤਾ ਗੁਜਰ ਕੌਰ ਜੀ ਦੀ ਮਹਾਨ ਲਸਾਨੀ ਧਰਤੀ ਤੋਂ ਅੱਜ ਅਸੀਂ ਸਰਦਾਰ ਬਲਜੀਤ ਸਿੰਘ ਪੁੱਟਾ ਸਾਬਕਾ ਚੇਅਰਮੈਨ ਦੀ ਰਹਿਮਾਈ ਹੇਠ ਪੰਜਾਬ 'ਚ ਜੋ ਹੜ੍ਹਾਂ ਨਾਲ ਤਬਾਹੀ ਮਚਾਈ ਹੈ ਅਸੀਂ ਉਹ ਜਿਹੜੇ ਲੋੜਵੰਦ ਲੋਕ ਹੈ ਉਹਨਾਂ ਲਈ ਪੁੱਟਾ ਸਾਹਿਬ ਦੀ ਅਗਵਾਈ 'ਚ ਇਹ ਆਪਣੇ ਥਿਲ-ਫੁੱਲ ਕਮਾਈ 'ਚ ਇਕੱਠਾ ਕਰਕੇ ਉਹਨਾਂ ਲਈ ਖਾਣ ਪੀਣ ਦੀ ਸਮੱਗਰੀ ਲੈ ਕੇ ਅੱਜ ਅਸੀਂ ਜਿੱਥੇ ਵੀ ਸਾਨੂੰ ਲੋੜਵੰਦ ਸੰਗਤ ਮਿਲੇਗੀ ਪੰਜਾਬ 'ਚ ਜਿੱਥੇ-ਜਿੱਥੇ ਫਲੱਡ ਆਏ ਆ ਅਸੀਂ ਉੱਥੇ ਜਾ ਕੇ ਉਹਨਾਂ ਦੀ ਸੇਵਾ ਕਰਾਂਗੇ ਤਾਂ ਅੱਗੇ ਤੋਂ ਵੀ ਸਾਨੂੰ ਬਾਬਾ ਜੀ ਤਨਤਨ ਸਾਹਿਬ ਜੀ ਦੇ ਸਾਡੇ ਦੇ ਮਿਹਰ ਭਰੇ ਹੱਥ ਰੱਖਣ ਤਾਂ ਕਿ ਅਸੀਂ ਸੇਵਾ ਕਰਦੇ ਰਹੀਏ ਅਸੀਂ ਸਮੁੱਚੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਖਾਸ ਤੌਰ ਤੇ ਸਰਹੰਦ ਸ਼ਹਿਰ ਦੇ ਇਲਾਕੇ ਦੇ ਸਾਰੇ ਨਿਵਾਸੀ ਜੋ ਗੁਰਨਾਨਕ ਪਾਸ਼ਾ ਦੀ ਧਰਤੀ ਦੇ ਉੱਤੇ ਪਾਣਾ ਵਰਤ ਰਿਹਾ ਉਹਦੇ ਸਬੰਧ ਦੇ ਵਿੱਚ ਸਮੁੱਚੇ ਪੈਣਾ ਭਰਾਵਾਂ ਦੇ ਨਾਲ ਉਹਨਾਂ ਦੇ ਸਹਿਯੋਗ ਦੇਣ ਦੇ ਲਈ ਅਲਾਕਾ ਨਿਵਾਸੀ ਜਿਹੜੀ ਇੱਕ ਰਾਹਤ ਸਮੱਗਰੀ ਉਹਨਾਂ ਦੇ ਘਰੇਲੂ ਸਮਾਨ ਜਾਂ ਜਿਹੜੀਆਂ ਘਰੇਲੂ ਜ਼ਰੂਰੀ ਵਸਤਾਂ ਖਾਣ ਪੀਣ ਵਾਲੀਆਂ ਚਾਹੇ ਪਸ਼ੂਆਂ ਦੇ ਲਈ ਜਿਹੜੀ ਫੀਡ ਵਗੈਰਾ ਉਹ ਸਾਰਾ ਜਿਹੜਾ ਸਮਾਨ ਲੈ ਕੇ ਇਥੋਂ ਅਸੀਂ ਤਿਲ ਫੁੱਲ ਜਿੰਨੇ ਵੀ ਸਾਡੇ ਚ ਕਿਸੇ ਚ ਵੀ ਜਿੰਨੀ ਕੁ ਸਮਰੱਥਾ ਸਾਰੀ ਸੰਗਤ ਚ ਉਹਨਾਂ ਕ ਅਸੀਂ ਜਿਹੜਾ ਯੋਗਦਾਨ ਪਾ ਕੇ ਅਸੀਂ ਇਥੋਂ ਜਿਹੜੀ ਸੰਗਤ ਸਹਿਯੋਗ ਦੇ ਨਾਲ ਅਸੀਂ ਇੱਥੇ ਅੱਜ ਉਹਨਾਂ ਭੈਣਾ ਭਰਾਵਾਂ ਦੇ ਲਈ ਜਿੰਦ ਦੇਣ ਲਈ ਜਾ ਰਹੇ ਹਾਂ ਸੋ ਮੈਂ ਸਮਝਦਾ ਜਿੱਥੇ ਮੈਂ ਅੱਜ ਸਮੁੱਚੇ ਇਲਾਕਾ ਨਿਵਾਸੀਆਂ ਦਾ ਉਚੇਚੇ ਤੌਰ ਤੇ ਧੰਨਵਾਦ ਕਰਦਾ ਹਾਂ ਉੱਥੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਅੱਗੇ ਤੋਂ ਅਜੀਆਂ ਜਿਹੜੀਆਂ ਘਟਨਾਵਾਂ ਨਾ ਵਾਪਰਨ ਸਾਰੇ ਪੰਜਾਬ ਦੇ ਵਾਸੀ ਸਮਾਰੇ ਦੇਸ਼ ਦੇ ਵਾਸੀ ਸਾਰੀ ਦੁਨੀਆ ਜਿਹੜੀ ਆ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ ਤੇ ਅੱਗੇ ਤੋਂ ਵੀ ਰਾਹਤ ਸਮਗਰੀ ਜਲਦੀ ਰਹੀ ਹਾਂ ਅਸੀਂ ਅੱਜ ਅੱਜ ਜਿਹੜਾ ਜਿੰਨਾ ਸਾਡੇ ਕੋ ਕੋਤਰ ਹੋਇਆ ਸਮਾਨ ਸਾਰਾ ਅਸੀਂ ਅੱਜ ਲੈ ਕੇ ਚੱਲੇ ਹਾਂ ਔਰ ਅੱਗੇ ਅਸੀਂ ਦੇਖ ਕੇ ਉੱਥੇ ਦੀ ਜਿਹੜਾ ਸਾਰਾ ਜਾਣਕਾਰੀ ਲੈ ਕੇ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਉੱਥੇ ਜ਼ਰੂਰਤ ਹੋਊਗੀ ਉਸ ਦੇ ਮੁਤਾਬਕ ਅਸੀਂ ਅਗਲਾ ਪ੍ਰੋਗਰਾਮ ਜਿਹੜਾ ਬਣਾ ਕੇ ਫਿਰ ਦੁਬਾਰਾ ਅਸੀਂ ਜਿਹੜਾ ਉਹਨਾਂ ਦੀ ਮਦਦ ਸੇਵਾ ਦੇ ਲਈ ਫਿਰ ਜਿਹੜਾ ਦੁਬਾਰਾ ਜਾਮਾਂਵਾ ਜੋਰਾਵਾਲ ਸਿੰਘ ਤਨਤਨ ਪੱਪਾ ਪਤੇ ਸਿੰਘ ਤਨਤਨ ਮਾਤਾ ਗੁਜਰ ਕੌਰ ਜੀ ਦੀ ਮਹਾਨ ਲਸਾਨੀ ਧਰਤੀ ਤੋਂ ਅੱਜ ਅਸੀਂ ਸਰਦਾਰ ਬਲਜੀਤ ਸਿੰਘ ਪੂਟਾ ਸਾਬਕਾ ਚੇਅਰਮੈਨ ਦੀ ਰਹਿਨਮਾਈ ਹੇਠ ਪੰਜਾਬ 'ਚ ਜੋ ਹੜ੍ਹਾਂ ਨਾਲ ਤਬਾਹੀ ਮਚਾਈ ਹੈ ਅਸੀਂ ਉਹ ਜਿਹੜੇ ਲੋੜਵੰਦ ਲੋਕ ਹੈ ਉਹਨਾਂ ਲਈ ਪੂਟਾ ਸਾਹਿਬ ਦੀ ਅਗਵਾਈ 'ਚ ਇਹ ਆਪਣੇ ਤਿਲ-ਫੁੱਲ ਕਮਾਈ 'ਚੋਂ ਉਮ ਇਕੱਠਾ ਕਰਕੇ ਉਹਨਾਂ ਲਈ ਖਾਣ ਪੀਣ ਦੀ ਸਮੱਗਰੀ ਲੈ ਕੇ ਅੱਜ ਅਸੀਂ ਜਿੱਥੇ ਵੀ ਸਾਨੂੰ ਲੋੜਵੰਦ ਸੰਗਤ ਮਿਲੇਗੀ ਪੰਜਾਬ 'ਚ ਜਿੱਥੇ-ਜਿੱਥੇ ਫਲੱਡ ਆਏ ਆ ਅਸੀਂ ਉੱਥੇ ਜਾ ਕੇ ਉਹਨਾਂ ਦੀ ਸੇਵਾ ਕਰਾਂਗੇ ਤਾਂ ਅੱਗੇ ਤੋਂ ਵੀ ਸਾਨੂੰ ਬਾਬਾ ਜੀ ਤਨਤਨ ਸਾਹਿਬ ਜੀ ਦੇ ਸਾਡੇ ਦੇ ਮਿਹਰ ਭਰੇ ਹੱਥ ਰੱਖਣ ਤਾਂ ਕਿ ਅਸੀਂ ਸੇਵਾ ਕਰਦੇ ਰਹੀਏ